ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਜ਼ੁਰਗਾਂ ਨੂੰ। ਤੇ ਅੱਜ ਫੇਰ ਆਪਾਂ ਇੱਕ ਹੋਰ ਵੀਡੀਓ ਬਣਾਉਣ ਵਾਸਤੇ ਆ ਗਏ ਹਾਂ ਤੁਹਾਡੇ ਸਾਹਮਣੇ। ਤੇ ਬਾਈ ਜੀ, ਅੱਜ ਵੀਡੀਓ ਇਸ ਪ੍ਰਕਾਰ ਹੈ। ਤੇ ਪਹਿਲੀ ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਮੇਰੀ ਪੂਰੀ ਵੀਡੀਓ ਦੇਖਣਾ। ਵੀਡੀਓ ਇਸ ਕਰਕੇ ਦੇਖਣਾ ਬਾਈ ਜੀ, ਮੇਰੇ ਜਿੰਨੇ ਵੀ ਮੇਰੇ ਫੈਮਿਲੀ ਮੈਂਬਰ ਹੈਗੇ ਆ, ਮੈਨੂੰ ਇੱਕ ਗੱਲ ਇਹੀ ਕਹਿੰਦੇ ਆ ਕਿ ਤੁਸੀਂ ਪਰਵਾਹ ਨਾ ਕਰੋ ਕਿਸੇ ਦੀ, ਆਪਦਾ ਕੰਮ ਕਰੀ ਜਾਓ ਤੇ ਪਰਵਾਹ ਕਿਸੇ ਦੀ ਨਾ ਕਰੋ, ਕਿਉਂਕਿ ਇਹ ਬੰਦੇ ਇਸੇ ਤਰ੍ਹਾਂ ਹੀ ਬੋਲਦੇ ਰਹਿੰਦੇ ਆ। ਤੇ ਬਾਈ ਜੀ, ਪਰਵਾਹ ਤਾਂ ਮੈਨੂੰ ਬਿਲਕੁਲ ਵੀ ਹੈ ਨਹੀਂ ਗੀ, 1% ਵੀ ਕਿਸੇ ਦੀ ਪਰਵਾਹ ਨਹੀਂ ਹੈਗੀ ਹੈ। ਦੂਜੀ ਗੱਲ ਹੈ, ਜਦੋਂ ਮੇਰੇ ਨਾਲ ਤੁਸੀਂ ਇੰਨੇ ਮੇਰੇ ਭੈਣ ਭਰਾ ਖੜ੍ਹੇ ਹੋ ਤੇ ਮੈਨੂੰ ਇਹਨਾਂ ਦੀ ਕੀ ਪਰਵਾਹ ਹੈ? ਕੋਈ ਪਰਵਾਹ ਨਹੀਂ ਹੈਗੀ ਕਿਸੇ ਤਰ੍ਹਾਂ ਦੀ। ਮੈਂ ਇਹ ਵੀਡੀਓ ਇਸ ਕਰਕੇ ਬਣਾਉਣਾ ਕਿ ਤੁਹਾਨੂੰ ਪਤਾ ਲੱਗ ਜਾਵੇ ਕਿ ਇਹ ਬੰਦੇ ਸਾਡੇ ਬਾਰੇ ਕੀ ਕੀ ਕੁਛ ਕਹਿੰਦੇ ਆ। ਹੋਰ ਕੋਈ ਮੇਰਾ ਮਕਸਦ ਨਹੀਂ ਹੁੰਦਾ ਮੇਰੇ ਵੀਡੀਓ ਬਣਾਉਣ ਦਾ, ਨਾ ਮੈਨੂੰ ਵਿਊਜ਼ ਚਾਹੀਦੇ। ਵਿਊਜ਼ ਮੈਂ ਵੀਡੀਓ ਬਣਾਉਣਾ, ਮੇਰੇ ਵਾਧੂ, ਬਾਬੇ ਨਾਨਕ ਮੈਨੂੰ ਵਾਧੂ ਵਿਊਜ਼ ਦੇ ਰਿਹਾ। ਤੇ ਹਜੇ ਤੱਕ ਜੇ ਉਹਨੇ ਜਿਹੜਾ ਸਾਨੂੰ ਕਮੈਂਟ ਕੀਤਾ, ਅੱਜ ਤੁਹਾਨੂੰ ਉਹ ਕਮੈਂਟ ਪੜ੍ਹ ਕੇ ਸੁਣਾ ਦੇਣਾ ਮੈਂ। ਪਹਿਲਾਂ ਤਾਂ ਮੇਰੇ ਕੋਲ ਦੂਜਾ ਮੋਬਾਈਲ ਹੈ ਨਹੀਂ ਗਾ, ਮੈਂ ਉਹਦਾ ਕਮੈਂਟ ਪੂਰਾ ਲਿਖਿਆ ਤੇ ਉਹ ਤੁਹਾਨੂੰ ਮੈਂ ਸੁਣਾ ਦੇਣਾ। ਉਹ ਕਹਿੰਦਾ, ਤੁਹਾਨੂੰ ਢੰਗ ਆ ਚੁੱਕਾ ਕਿ ਕਿਵੇਂ ਲੋਕਾਂ ਨੂੰ ਇਮੋਸ਼ਨਲ ਕਰਨਾ। ਮੈਂ ਤੁਹਾਡੀਆਂ ਵੀਡੀਓ ਦੇਖਿਆ ਨੇ, ਤੁਸੀਂ ਕਿੰਨੇ ਵਿਊ ਕਮਾਏ ਨੇ ਤੇ ਇਮੋਸ਼ਨਲ ਵੀਡੀਓ ਪਾਉਣ ਤੋਂ ਪਹਿਲਾਂ ਕਿੰਨੇ ਵਿਊ ਆਏ ਨੇ। ਲੈ ਤੇਰੇ ਨਾਲ ਜ਼ੁਬਾਨ ਰਹੀ, ਤੂੰ ਆਪਣਾ ਸੋਸ਼ਲ ਮੀਡੀਆ ਅਕਾਊਂਟ ਦਿਖਾ। ਜੇ ਤੁਹਾਨੂੰ 2000 ਤੋਂ 3000 ਡਾਲਰ ਨਾ ਬਣੇ ਹੋਵੇ, ਮੈਂ ਆਪਣਾ ਗਲ ਵੱਢ ਲੂੰਗਾ। ਤੂੰ ਲੋਕਾਂ ਨੂੰ, ਮੈਂ ਅੱਗੇ ਜਿਹੜੀ ਇਹ ਭਾਸ਼ਾ ਉਹਨੇ ਯੂਜ਼ ਕੀਤੀ ਹੈ, ਮੈਂ ਨਹੀਂ ਬੋਲ ਸਕਦਾ, ਬਣਾਈ ਜਾਨਾ। ਜਿਸ ਟਾਈਮ ਤੂੰ ਕੂਲਰ ਮੰਗ ਰਿਹਾ ਸੀ, ਉਸ ਟਾਈਮ ਤੱਕ ਤਾਂ ਤੂੰ 4000 ਤੋਂ 5000 ਡਾਲਰ ਕਮਾ ਚੁੱਕਾ ਸੀ। ਤੇ ਤੂੰ ਕਹਿਨਾ ਮੈਂ 5 ਸਾਲ ਤੋਂ ਸੋਸ਼ਲ ਮੀਡੀਆ ਤੇ ਐਕਟਿਵ ਹਾਂ, ਤੇ 5 ਸਾਲ ਵਾਲਾ ਬੰਦਾ ਕੂਲਰ ਜੋਗਾ ਤਾਂ ਹੋ ਹੀ ਜਾਂਦਾ। ਤੇ ਵੀਰੇ, ਜਦੋਂ ਮੈਂ ਇਹ ਕਮੈਂਟ ਪੜ੍ਹਿਆ ਤੇ ਉਹਦਾ, ਤੇ ਉਹਨੂੰ ਮੈਂ ਜਵਾਬ ਦਿੱਤਾ ਕਿ ਬਾਈ ਜੀ, ਤੂੰ ਇੰਨਾ ਜ਼ੁਬਾਨ ਕਰੀ ਜਾਨਾ, ਮੈਂ ਵੀ ਆਪਣਾ ਗਲ ਵਢਾ ਲੂੰਗਾ, ਵੀ ਇਹਨਾਂ ਨੇ 4000 5000 ਡਾਲਰ ਕਮਾ ਲਿਆ ਹੋਣਾ। ਤਾਂ ਠੀਕ ਹੈ ਬਾਈ, ਮੈਂ ਉਹਨੂੰ ਇੱਕ ਕਮੈਂਟ ਦੇ ਥੱਲੇ ਫਿਰ ਜਵਾਬ ਦਿੱਤਾ। ਮੈਂ ਕਿਹਾ, ਬਾਈ ਜੀ, ਜੇ ਤੂੰ ਆਪਦਾ ਜ਼ੁਬਾਨ ਦਾ ਪੱਕਾ ਹੈ ਨਾ, ਤੇ ਤੂੰ ਜ਼ਰੂਰ ਮੇਰੇ ਕੋਲ ਪਹੁੰਚ, ਤੇ ਮੈਂ ਇਸ ਤੇ ਵੀਡੀਓ ਵੀ ਬਣਾਊਂਗਾ ਤੇ ਮੈਂ ਤੈਨੂੰ ਜਵਾਬ ਵੀ ਦੇਊਂਗਾ, ਤੇ ਤੂੰ ਮੇਰਾ ਅਕਾਊਂਟ ਵੀ ਦੇਖੀਂ। ਤੇ ਮੈਂ ਅਕਾਊਂਟ ਆਪਦੇ ਸੋਸ਼ਲ ਮੀਡੀਆ ਤੁਹਾਨੂੰ ਇੱਥੇ ਦਿਖਾਊਂਗਾ ਵੀ ਆਹ ਫੇਸਬੁੱਕ ਮੇਰਾ ਵੀਡੀਓ ਦੇਖ ਲਓ। ਹਜੇ ਮੇਰਾ ਫੇਸਬੁੱਕ ਜਿਹੜਾ ਹੈ ਚੈਨਲ ਮੋਨੇਟਾਈਜ਼ ਨਹੀਂ ਹੋਇਆ, ਤੇ ਯੂਟਿਊਬ ਜਿਹੜਾ ਚੈਨਲ ਹੈ ਉਹ ਮੇਰਾ ਪਹਿਲਾਂ ਮੋਨੇਟਾਈਜ਼ ਹੋਇਆ ਸੀਗਾ, ਜਿਹੜੇ ਸਾਨੂੰ ਕੁਛ ਕੁਛ ਡਾਲਰ ਬਣੇ ਆ, ਜ਼ਿਆਦਾ ਨਹੀਂ, ਕੋਈ 100-200 ਡਾਲਰ ਬਣੇ ਆ, ਜ਼ਿਆਦਾ ਕੋਈ ਡਾਲਰ ਨਹੀਂ ਬਣੇ। ਉਸ ਤੋਂ ਬਾਅਦ ਉਹ ਅਕਾਊਂਟ ਸਾਡਾ ਫੇਰ ਬੰਦ ਹੋ ਗਿਆ ਕਿਸੇ ਕਾਰਨ, ਤੇ ਹੁਣ ਦੁਬਾਰਾ ਸਾਨੂੰ ਵਾਚ ਟਾਈਮ ਉਹਦਾ ਪੂਰਾ ਨਹੀਂ ਹੋ ਰਿਹਾ, ਤੇ ਇਸ ਕਰਕੇ ਉਹ ਸਾਡੇ ਯੂਟਿਊਬ ਤੋਂ ਵੀ ਪੈਸੇ ਸਾਨੂੰ ਨਹੀਂ ਆ ਰਹੇ। ਤੇ ਇਹ ਬੰਦੇ ਨੇ ਕਿਹਾ ਵੀ ਤੁਹਾਨੂੰ 4000 5000 ਡਾਲਰ ਤਾਂ ਤੁਸੀਂ ਕੂਲਰ ਵਾਲੀ ਵੀਡੀਓ ਤੋਂ ਹੀ ਕਮਾ ਲਏ ਹੋਣੇ ਆ। ਅੱਛਾ ਜੀ, ਠੀਕ ਹੈ ਬਾਈ। ਫੇਰ ਇਹਨੇ ਮੈਨੂੰ ਉਸ ਤੇ ਇੱਕ ਫੇਰ ਦੁਬਾਰਾ ਮੈਸੇਜ ਕੀਤਾ, ਜਦੋਂ ਮੈਂ ਕਮੈਂਟ ਕੀਤਾ ਤੇ ਇਹਨੇ ਥੱਲੇ ਲਿਖਿਆ ਸੀਗਾ, ਕੂਲਰ ਛੱਡ, ਤੈਨੂੰ ਏਸੀ ਦਵਾ ਦੂੰਗਾ, ਤੁਹਾਡੇ ਕੋਲ ਆ ਕੇ ਦੇਖੂੰਗਾ, ਮਨਜ਼ੂਰ ਹੈ, ਅਕਾਊਂਟ ਦੇਖੂੰਗਾ ਤੇ ਵੀਡੀਓ ਵੀ ਪਾਵਾਂਗੇ। ਤੇ ਮੈਂ ਬਾਈ ਨੂੰ ਇਹ ਕੱਲ੍ਹ ਰਾਤ ਵੀਡੀਓ ਦੁਬਾਰਾ ਮੈਂ ਉਹ ਕਮੈਂਟ ਪੜ੍ਹਿਆ, ਇਹਦਾ ਕਮੈਂਟ ਮੈਂ ਪਿੰਨ ਲਾ ਰੱਖਿਆ, ਪਿੰਨ ਕਰਿਆ ਹੋਇਆ, ਤੇ ਇਹ ਦੁਬਾਰਾ ਪੜ੍ਹਿਆ ਮੈਂ ਜਦੋਂ, ਤੇ ਮੈਂ ਉਹਨੂੰ ਕੱਲ੍ਹ ਰਾਤ ਹੀ ਮੈਸੇਜ ਕਰਤਾ ਕਿ ਵੀਰੇ, ਆਹ ਮੇਰਾ ਫੋਨ ਨੰਬਰ ਹੈ, ਤੁਸੀਂ ਮੈਨੂੰ ਫੋਨ ਕਰੋ ਤੇ ਮੇਰੇ ਐਡਰੈਸ ਤੇ ਪਹੁੰਚੋ, ਮੈਂ ਤੁਹਾਨੂੰ ਐਡਰੈਸ ਫੋਨ ਤੇ ਦੱਸ ਦੂੰਗਾ। ਪਰ ਉਸ ਵੀਰ ਨੇ ਹਜੇ ਤੱਕ ਮੈਨੂੰ ਫੋਨ ਨਹੀਂ ਕਰਿਆ। ਉਹਦਾ ਨੰਬਰ ਵੀ ਆ, ਮੈਂ ਉਹਦੀ ਜਦੋਂ ਉਹਦਾ ਵੀ ਪੇਜ ਬਣਿਆ ਹੋਇਆ, ਮਨਵੀਰ ਸਿੰਘ ਉਹਦਾ ਨਾਮ ਹੈ। ਤੇ ਮਨਵੀਰ ਸਿੰਘ ਦੇ ਬਾਈ, ਤੈਨੂੰ ਇੱਕ ਗੱਲ ਕਹਿਣਾ ਕਿ ਤੈਨੂੰ ਮੈਂ ਕਹਿ ਤਾ ਵੀ ਤੈਨੂੰ ਨੰਬਰ ਵੀ ਦਿੱਤਾ। ਦੂਜੀ ਗੱਲ, ਤੇਰਾ ਨੰਬਰ ਮੈਂ ਵੇਖਿਆ ਤਾਂ ਨੰਬਰ ਤੇਰਾ ਇਨਕਮਿੰਗ ਕਾਲ ਨਹੀਂ ਜਾ ਰਹੀ। ਠੀਕ ਹੈ ਬਾਈ, ਤੂੰ ਸੱਚਾ ਹੈ, ਆ ਜਾ ਫਿਰ। ਤੇ ਰਹੀ ਗੱਲ ਜ਼ੁਬਾਨ ਦੀ, ਜੇ ਤੂੰ ਪਿਓ ਦਾ ਹੈ ਤਾਂ ਗਲਾ ਛੱਡ ਤੇ, ਅਸੀਂ ਗਲਾ ਨਹੀਂ ਵਢਾਉਂਦੇ, ਅਸੀਂ ਤਾਂ ਬਾਬੇ ਨਾਨਕ ਦੇ ਬੰਦੇ ਹਾਂ, ਪਰ ਜ਼ੁਬਾਨ ਦਾ ਰਹੀਂ, ਤੈਨੂੰ ਇੱਥੇ ਆ ਕੇ ਤੂੰ ਵੇਖ ਲਈਂ, ਮਾਫੀ ਤਾਂ ਤੈਨੂੰ ਮੰਗਣੀ ਪੈਣੀ ਹੈ ਫਿਰ, ਇਹ ਤੂੰ ਪੱਕਾ ਰਹੀਂ। ਬਾਈ ਜੀ, ਜੇ ਤੂੰ ਮੇਰੀ ਵੀਡੀਓ ਦੇਖ ਰਿਹਾ ਤਾਂ ਮੈਨੂੰ ਕਮੈਂਟ ਕਰ ਦੁਬਾਰਾ ਫੇਰ, ਤੇ ਜਾਂ ਤੂੰ ਮੇਰੀ ਉਸੇ ਪੁਰਾਣੀ ਵੀਡੀਓ ਤੇ ਤੂੰ ਕੱਲ੍ਹ ਜਿਹੜਾ ਮੈਸੇਜ ਦੁਬਾਰਾ ਮੈਨੂੰ ਭੇਜਿਆ, ਉਸੇ ਤੇ ਮੇਰਾ ਨੰਬਰ ਤੈਨੂੰ ਦੇ ਤਾ, ਜਾ ਕੇ ਨੰਬਰ ਵੇਖ ਔਰ ਮੇਰੇ ਨਾਲ ਆ ਜਾ, ਗੱਲ ਕਰ, ਸੱਚੀ ਗੱਲ ਕਰ ਤੇ ਆ ਮੇਰੇ ਕੋਲੇ। ਕਿਰਾਇਆ ਮੇਰਾ, ਸਾਰਾ ਕੁਛ ਮੇਰਾ। ਜੇ ਮੈਂ ਗਲਤ ਹੋਇਆ, ਕਿਰਾਇਆ ਮੇਰਾ ਲੱਗੂਗਾ। ਜੇ ਤੂੰ ਖੁਦ ਗਲਤ ਹੋਇਆ, ਕਿਰਾਇਆ ਤੇਰਾ, ਸਾਰਾ ਕੁਛ ਤੇਰਾ, ਤੂੰ ਆਪਦਾ ਜਾਣੀਂ, ਤੇਰਾ ਕੰਮ ਜਾਣੇ। ਆ ਕੇ ਮੇਰਾ ਅਕਾਊਂਟ ਦੇਖ, ਤਿੰਨੇ ਅਕਾਊਂਟ ਦਿਖਾਊਂਗਾ, ਇੰਸਟਾਗ੍ਰਾਮ, ਯੂਟਿਊਬ, ਫੇਸਬੁੱਕ, ਤਿੰਨੇ ਅਕਾਊਂਟ ਤੈਨੂੰ ਦਿਖਾਊਂਗਾ। ਫੇਸਬੁੱਕ ਮੇਰਾ ਮੋਨੀਟਾਈਜ਼ ਨਹੀਂ ਹੈ, ਯੂਟਿਊਬ ਤੇ ਮੇਰਾ ਵਾਚ ਟਾਈਮ ਪੂਰਾ ਨਹੀਂ ਹੈ, ਇੰਸਟਾਗ੍ਰਾਮ ਤੇ ਤਾਂ ਵੈਸੇ ਪੈਸੇ ਆਉਂਦੇ ਵੀ ਨਹੀਂ, ਨਾ ਮੈਨੂੰ ਅਜੇ ਤੱਕ ਆਏ, ਨਾ ਕਿਸੇ ਨੇ ਭੇਜੇ। ਠੀਕ ਹੈ, ਰਹੀ ਗੱਲ ਇੰਸਟਾਗ੍ਰਾਮ ਤੇ ਤਾਂ ਪੈਸੇ ਆਉਂਦੇ ਆ ਜੇ ਆਪਾਂ ਸਪਾਂਸਰਸ਼ਿਪ ਲਈਏ। ਸਪਾਂਸਰਸ਼ਿਪ ਮੈਨੂੰ ਹਜੇ ਕਿਸੇ ਨੇ ਨਹੀਂ ਦਿੱਤੀਆਂ, ਨਾ ਮੇਰੀ ਕੋਈ ਇਹੋ ਜਿਹੀ ਵੀਡੀਓ ਆਈ ਹੈ ਤੇ ਨਾ ਕੋਈ ਗੱਲ ਹੈ। ਠੀਕ ਹੈ ਬਾਈ, ਤੇ ਤੈਨੂੰ ਆਉਣਾ ਪੈਣਾ, ਤੂੰ ਆ ਜਾ ਮੇਰੇ ਅਕਾਊਂਟ ਵਿੱਚ। ਵਿਸ਼ਵਾਸ ਤਾਂ ਤੁਹਾਨੂੰ ਵੈਸੇ ਹੈ ਨਹੀਂ, ਮੈਂ ਮਰ ਗਿਆ ਨਾ ਮਰ ਗਿਆ, ਮੇਰੇ ਘਰ ਦੀ ਨੇ ਵੀਡੀਓ ਬਣਾ ਲਈ ਵੀ ਉਹ ਮੇਰਾ ਘਰ ਦਾ ਤਾਂ ਮਰ ਗਿਆ, ਤੁਸੀਂ ਕਹਿਣਾ ਹਜੇ ਵੀ ਸਾਲਾ ਜਿੰਦਾ ਹੈ ਕਿਤੇ। ਤੁਹਾਡੀ ਮਨੋ ਇਹੋ ਜਿਹੀ ਹੋ ਗਈ, ਠੀਕ ਹੈ ਨਾ? ਠੀਕ ਹੈ, ਜੇ ਤੁਸੀਂ ਸੱਚੇ ਹੋ, ਆ ਜਾਓ। ਸ਼ਾਇਦ ਮੈਂ ਝੂਠਾ ਹੋਵਾਂ, ਕੀ ਪਤਾ ਮੈਨੂੰ ਕਿਧਰੇ ਪੈਸੇ ਆਉਂਦੇ ਹੋਣ, ਮੈਨੂੰ ਨਾ ਪਤਾ ਹੋਵੇ, ਤੇ ਮੇਰੇ ਪੈਸੇ ਤੁਹਾਡੇ ਕਾਰਨ ਕੀ ਪਤਾ ਆ ਜਾਣ। ਮੇਰੀ ਮੋਨੀਟਾਈਜ਼ ਨਹੀਂ ਹੋਈ ਤਾਂ ਕੀ ਪਤਾ ਉੱਥੋਂ ਤੈਨੂੰ ਪਤਾ ਹੋਵੇ, ਨਾਲੇ ਮੇਰਾ ਚੈੱਕ ਹੋ ਜਾਊਗਾ ਫੇਸਬੁੱਕ, ਯੂਟਿਊਬ ਤੇ ਸਾਰਾ ਚੈਨਲ, ਤੇ ਨਾਲੇ ਤੂੰ ਆ ਕੇ ਦੇਖ। ਬਾਈ, ਗੱਲਾਂ ਕਰਨੀਆਂ ਤੁਹਾਡੇ ਕੋਲ ਸਿੱਖੇ ਬੰਦਾ, ਜਿੰਨਾ ਤੁਸੀਂ ਕਰਦੇ ਹੋ ਨਾ ਖਰਾਬ ਬੰਦੇ ਨੂੰ, ਬਹੁਤ ਜ਼ਿਆਦਾ। ਤੇ ਤੂੰ ਆ ਜਾ, ਵੇਖ ਲੈ, ਤੈਨੂੰ ਪਤਾ ਲੱਗ ਜੂਗਾ, ਤੇ ਫਿਰ ਆਪਾਂ ਗੱਲ ਕਰਾਂਗੇ ਇੱਥੇ ਆ ਕੇ। ਇੱਥੇ ਤੂੰ ਕਹਿੰਦਾ ਨਾ ਵੀਡੀਓ ਬਣਾਵਾਂਗੇ, ਆਪਾਂ ਵੀਡੀਓ ਵੀ ਬਣਾਵਾਂਗੇ ਬਾਈ। ਗੱਲ ਕਿਸ ਦੀ ਹੈ? ਤੈਨੂੰ ਦੁੱਖ ਪਤਾ ਕੀ ਆ? ਵਿਊਜ਼ ਆਈ ਜਾਂਦੇ ਆਂਦੇ, ਫੋਲੋਵਰ ਵਧੀ ਜਾਂਦੇ ਆ। ਮੇਰਾ ਤੇਰਾ ਮੈਂ ਅਕਾਊਂਟ ਵੇਖਿਆ 2020 ਦਾ ਬਣਿਆ ਹੋਇਆ, 5000 ਫੋਲੋਵਰ ਹੈ ਤੇਰੇ।
ਮੇਰਾ ਪਿਛਲੇ ਸਾਲ ਦਾ ਬਣਾਇਆ ਹੋਇਆ, ਅਕਤੂਬਰ 2024 ਦਾ ਹੈ, ਤੇ ਮੇਰੇ ਵਿਊਜ਼ ਤੇ ਫੋਲੋਵਰ ਵਧੀ ਜਾਂਦੇ ਬਾਈ। ਤੁਹਾਨੂੰ ਜਲਨ ਤਾਂ ਇਹ ਹੈ ਨਾ, ਹੋਰ ਜਲਨ ਕਾਹਦੀ ਹੈ ਵੀ ਇਹ ਬੰਦਾ ਐਵੇਂ ਕਿਵੇਂ? ਬਾਈ ਜੀ, ਮਿਹਨਤ, ਮਿਹਨਤ ਬਹੁਤ। ਔਰ ਦੂਜੀ ਗੱਲ, ਸੱਚੀ ਗੱਲ ਦੱਸਦੇ ਆ ਨਾ ਤਾਂ ਬੰਦੇ ਨੂੰ ਪਤਾ, ਸੱਚਾਈ ਤਾਂ ਹਮੇਸ਼ਾ ਸਾਹਮਣੇ ਆਉਣੀ ਹੀ ਆਉਣੀ, ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਜ਼ਰੂਰ ਆਊਗੀ, ਆਊਗੀ। ਤੇ ਬੰਦਿਆ, ਸੱਚ ਤੇ ਖੜ੍ਹੇ ਆ ਬਹੁਤ। ਝੂਠ ਤਾਂ ਅੱਜ ਪ੍ਰਧਾਨ ਇੱਕਦਮ ਹੋ ਜਾਂਦਾ, ਸੱਚਾਈ ਧੀਰੇ ਧੀਰੇ ਆਉਂਦੀ ਹੈ ਸਾਹਮਣੇ। ਔਰ ਇਸੇ ਸੱਚਾਈ ਦੇ ਖਾਂਦੇ ਆ ਬਾਈ ਓਏ। ਬਹੁਤ ਸਾਰੇ ਲੋਕ ਕਹਿੰਦੇ ਆ, ਤੂੰ ਸਕੈਨਰ ਲਾਵਾਂਗੇ, ਸਾਡਾ ਸਕੈਨਰ, ਸਾਡਾ ਅਕਾਊਂਟ, ਤੁਹਾਨੂੰ ਤਾਂ ਇਵੇਂ ਸਾੜਾਂਗੇ ਅਸੀਂ। ਜਿਹੜਾ ਸੜਦੇ ਨਾ ਹੁਣ ਅਸੀਂ ਸਕੈਨਰ ਲਾਵਾਂਗੇ, ਹਟਾਉਂਦੇ ਵੀ ਨਹੀਂ, ਇਵੇਂ ਹੀ ਲੱਗਿਆ ਰਹੂਗਾ, ਇਵੇਂ ਹੀ ਸਾੜੀ ਜਾਵਾਂਗੇ ਤੁਹਾਨੂੰ, ਇਵੇਂ ਹੀ ਸੜਦੇ ਰਹੋ, ਸੜਦੇ ਰਹੋ। ਮੈਂ ਕਹਿੰਦਾ ਇਵੇਂ ਹੀ ਸੜੀ ਜਾਓ ਤੁਸੀਂ ਬਸ। ਤੇ ਇਹ ਵੀਡੀਓ ਤੁਸੀਂ ਇੰਨੀ ਸ਼ੇਅਰ ਕਰੋ ਕਿ ਉਸ ਬਾਈ ਤੱਕ ਜ਼ਰੂਰ ਪਹੁੰਚ ਜਾਵੇ, ਉਹਨੂੰ ਸਮਝ ਆ ਜਾਵੇ ਕਿ ਉਹਨੇ ਕੀ ਕੀ ਕੀਤਾ।